सब कुछ खुदा से मांग लिया, खुदा को मांग कर अब उठते नहीं हैं हाथ मेरे इस दुआ के बाद। ਹੁਣ ਮੈਂ ਐਸੀ ਦੁਆ ਕੀਤੀ ਹੈ ਕਿ ਖੁਦਾ ਦੇ ਕੋਲੋਂ ਕੁਝ ਨਹੀਂ ਮੰਗਿਆ, ਸਿਰਫ ਖੁਦਾ ਨੂੰ ਮੰਗਿਆ। ਪੈਸੇ ਦੇ ਨਸ਼ੇ ਦੇ ਵਿੱਚ ਲੋਕ ਲੋਕਾਂ ਦੇ ਅੰਦਾਜ਼ੇ ਕਰਮ ਬਦਲ ਜਾਂਦੇ ਨੇ, ਲੋਕਾਂ ਦਾ ਖਾਣ ਪਾਣ, ਤਹਿਰਾਨ, ਬੋਲ ਚਾਲਣ ਦਾ ਤਰੀਕਾ ਬਦਲ ਜਾਂਦਾ ਹੈ। ਮਨੁੱਖ ਸਰੀਰ ਦੀ ਤੰਦਰੁਸਤੀ ਲਈ ਦਰ ਦਰ ਭਟਕਦਾ ਹੈ, ਡਾਕਟਰਾਂ ਦੇ ਕੋਲ ਜਾਂਦਾ, ਵੈਦਾਂ ਕੋਲ ਜਾਂਦਾ, ਹਕੀਮਾਂ ਦੇ ਕੋਲ ਜਾਂਦਾ, ਹੋਰ ਸਿਆਣਿਆਂ ਦੇ ਕੋਲ ਜਾਂਦਾ। ਗੁਰੂ ਰੂਪ ਸਾਧ ਸੰਗਤ ਜੀਓ, ਸ੍ਰੀ ਅਨੰਦ ਸਾਹਿਬ ਦਾ ਮਹਾਤਮ ਇਕੱਤੀਵੀਂ ਪੌੜੀ ਤੇ ਪਹੁੰਚ ਚੁੱਕਿਆ ਹੈ। ਇਹ ਉਹ ਇਕੱਤੀਵੀਂ ਪੌੜੀ ਹੈ ਜਿਹੜੀ ਖਜ਼ਾਨੇ ਦੀ ਪ੍ਰਾਪਤੀ ਕਰਾਉਂਦੀ ਹੈ, ਗੁਰਬਤ ਨੂੰ ਦੂਰ ਕਰਦੀ ਹੈ, ਦੁਰਬਲਤਾ ਨੂੰ ਦੂਰ ਕਰਦੀ ਹੈ। ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਗਰੀਬੀ ਹੈ। ਗਰੀਬੀ ਤੋਂ ਵੱਡਾ ਅਭਿਸ਼ਾਪ, ਸ਼ਰਾਪ ਦੁਨੀਆ ਦੇ ਵਿੱਚ ਨਹੀਂ ਹੈ। ਗਰੀਬੀ ਦੇ ਲਈ ਲੋਕ ਮੰਨਤਾਂ ਮੰਨਦੇ ਨੇ, ਸੰਤਾਂ ਮਹਾਂਪੁਰਸ਼ਾਂ ਕੋਲ ਜਾਂਦੇ ਨੇ, ਹੋਰ ਸਿਆਣਿਆਂ ਵਿਦਵਾਨਾਂ ਦੇ ਕੋਲ ਜਾਂਦੇ ਨੇ, ਪਰ ਗਰੀਬੀ ਦੂਰ ਨਹੀਂ ਹੁੰਦੀ। ਗਰੀਬੀ ਤਾਂ ਸਿਰਫ ਉਸ ਦਰਗਾਹ ਦੇ ਵਿੱਚ ਫਰਿਆਦ ਲਾ ਕੇ ਹੀ ਦੂਰ ਹੋ ਸਕਦੀ ਹੈ, ਹੋਰ ਕੋਈ ਗਰੀਬੀ ਦੂਰ ਕਰਨ ਦਾ ਰਸਤਾ ਨਹੀਂ ਦਿਖਦਾ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਇਕੱਤੀ ਦੀ ਇਕੱਤੀਵੀਂ ਪੌੜੀ ਦੇ ਵਿੱਚ ਸ੍ਰੀ ਅਨੰਦ ਸਾਹਿਬ ਜੀ ਜਿਹੜੀ ਗਰੀਬੀ ਨੂੰ ਦੂਰ ਕਰ ਦੇਗੀ, ਮਨ ਦਾ ਖਜ਼ਾਨਾ ਵੀ ਮਿਲੇਗਾ ਤੇ ਬਾਹਰੀ ਖਜ਼ਾਨਾ ਵੀ ਪ੍ਰਾਪਤ ਕਰਵਾ ਦੇਗੀ। ਇਕੱਤੀਵੀਂ ਪੌੜੀ ਦੇ ਵਿੱਚ ਫਰਮਾਨ ਕਰ ਰਹੇ ਨੇ, ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ, ਹਰ ਹਰ ਨਿਤ ਜਪਿਓ ਜੀਹੋ, ਲਾਹਾ ਖਟਿਓ ਦਿਹਾੜੀ, ਇਹੋ ਧਨ ਤਿੰਨਾ ਮਿਲਿਆ ਜਿਨ ਹਰ ਆਪੇ ਪਾਣਾ, ਕਹੇ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਕਹੇ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਜਦੋਂ ਮਨ ਵਣਜਾਰਾ ਵਣਜ ਕਰਦਾ ਕਰਦਾ ਉਸ ਦਰਗਾਹ ਤੱਕ ਪਹੁੰਚ ਜਾਂਦਾ ਹੈ ਕਿ ਹੈ ਪਰਿਪੂਰਨ ਪਰਮਾਤਮਾ, ਤੇਰੇ ਤੋਂ ਸਿਵਾ ਮੇਰੀ ਗਰੀਬੀ, ਮੇਰੀ ਗੁਰਬਤ ਦੂਰ ਨਹੀਂ ਕੋਈ ਕਰ ਸਕਦਾ, ਤੂੰ ਕਿਰਪਾ ਕਰ, ਤੂੰ ਬਖਸ਼ਿਸ਼ ਦਾ ਖਜ਼ਾਨਾ ਹੈ। ਤੇ ਤੁਹਾਡੀ ਗਰੀਬੀ ਤੇ ਦੁਰਬਲਤਾ ਉਹ ਅਕਾਲ ਪੁਰਖ ਫਿਰ ਦੂਰ ਕਰ ਦਿੰਦਾ ਹੈ। ਸੁਣ ਲੈਂਦਾ ਨਾ ਫਰਿਆਦੀ ਦੀ ਫਰਿਆਦ, ਬੜਾ ਦਿਆਲੂ ਹੈ। ਬੰਦਾ ਤਾਂ ਬੰਦੇ ਦਾ ਦਾਰੂ ਨਹੀਂ ਹੈ, ਖੁਦਾਵੰਦ ਕਰੀਮ ਅਕਾਲ ਪੁਰਖ ਹੀ ਬੰਦੇ ਦਾ ਦਾਰੂ ਹੈ, ਬੰਦੇ ਨੂੰ ਹੌਸਲਾ ਦੇਣ ਵਾਲਾ ਉਹੀ ਹੈ। ਇਸ ਦਾ ਤਕਰੀਬਨ ਇੱਕ ਸੌ ਨੌ ਵਾਰ, ਇਸ ਦਾ ਤਕਰੀਬਨ ਇੱਕ ਸੌ ਅੱਠ ਵਾਰ ਜਾਪ ਕਰਨਾ ਹੈ। ਅਠਾਰਾਂ ਦਿਨ ਕਰ ਲਓ, ਤੁਹਾਨੂੰ ਥੋੜ੍ਹਾ ਹੌਸਲਾ ਮਿਲ ਜਾਏਗਾ, ਹੀਲਾ ਵਸੀਲਾ ਬਣ ਜਾਏਗਾ, ਘਰ ਦੇ ਵਿੱਚੋਂ ਗਰੀਬੀ ਥੋੜ੍ਹੀ ਬਹੁਤੀ ਨਿਕਲ ਜਾਏਗੀ ਤੇ ਨਿਕਲਦੀ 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 ਖਜ਼ਾਨੇ ਪ੍ਰਗਟ ਹੋ ਜਾਣਗੇ। ਤੇ ਇੱਕ ਨਾਲ ਪੂਰਾ ਆਨੰਦ ਸਾਹਿਬ ਜ਼ਰੂਰ ਪੜ੍ਹਨਾ ਇਸ ਪੌੜੀ ਦੇ ਨਾਲ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਵੇਰੇ ਅੰਮ੍ਰਿਤ ਵੇਲੇ ਕਰੋ, ਬਾਰਾਂ ਤੋਂ ਦੋ ਦੇ ਵਿਚਕਾਰ ਕਰੋ, ਲਾਗੇ ਇੱਕ ਪਾਣੀ ਦਾ ਗਲਾਸ ਰੱਖ ਲਓ, ਜਿਹਦੇ ਨਾਲ ਉਹ ਪਾਣੀ ਦੇ ਗਲਾਸ ਦਾ ਛਿੱਟਾ ਸਾਰੇ ਘਰ ਦੇ ਵਿੱਚ ਮਾਰ ਦਵੋ, ਇਹ ਗਰੀਬੀ ਦੂਰ ਕਰ ਦੇਗੀ। ਇਕੱਤੀਵੀਂ ਪੌੜੀ ਸ੍ਰੀ ਅਨੰਦ ਸਾਹਿਬ ਦੀ। ਪਰਿਪੂਰਨ ਪਰਮਾਤਮਾ ਦਾ ਨਾਮ ਇੱਕ ਐਸਾ ਖਜ਼ਾਨਾ ਹੈ, ਇੱਕ ਐਸੀ ਅਦੁੱਤੀ ਸ਼ਕਤੀ ਹੈ ਜੋ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੀ ਹੈ, ਜਿਨ੍ਹਾਂ ਦੀ ਜ਼ੁਬਾਨ ਬੋਲ ਨਹੀਂ ਸਕਦੀ, ਜਿਹੜੇ ਬੋਲਦੇ ਬੋਲਦੇ ਅੜ ਜਾਂਦੇ ਨੇ, ਅਟਕ ਜਾਂਦੇ ਨੇ, ਜ਼ੁਬਾਨ ਬਾਰ-ਬਾਰ ਫਿਸਲਦੀ ਹੈ, ਥਥਲਾਉਂਦੀ ਹੈ, ਉਹਨਾਂ ਦੀ ਜ਼ੁਬਾਨ ਦੇ ਵਿੱਚ ਰਸ ਆ ਜਾਏਗਾ, ਗੂੰਗੇ ਵੀ ਬੋਲਣ ਲੱਗ ਪੈਣਗੇ। ਇਹ ਧੁਰ ਕੀ ਬਾਣੀ ਐਸੀ ਆ ਗਈ ਹੈ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬੱਤੀਵੀਂ ਪੌੜੀ ਦੇ ਵਿੱਚ ਫਰਮਾਨ ਕਰ ਰਹੇ ਨੇ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੇ, ਜਿਚਰ ਹਰ ਰਸ ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਏ, ਹਰ ਰਸ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ, ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੇ ਜਿਸ ਆਏ, ਕਹੇ ਨਾਨਕ ਹੋਰ ਅਨ ਰਸ ਸਭ ਵੀਸਰੈ, ਜਾ ਹਰ ਵਸੇ ਮਨ ਆਏ, ਜਾ ਹਰ ਵਸੇ ਮਨ ਆਏ। ਕਹੇ ਨਾਨਕ ਹੋਰ ਅਨ ਰਸ ਸਭ ਵੀਸਰੈ, ਜਾ ਹਰ ਵਸੇ ਮਨ ਆਏ। ਜਦੋਂ ਪਰਿਪੂਰਨ ਪਰਮਾਤਮਾ ਦਾ ਰਸ ਜ਼ੁਬਾਨ ਦੇ ਉੱਤੇ ਚੜ੍ਹ ਜਾਂਦਾ ਹੈ, ਫਿਰ ਸਾਰੇ ਰਸ ਖਤਮ ਹੋ ਜਾਂਦੇ ਨੇ, ਫਿਰ ਜ਼ੁਬਾਨ ਵੀ ਬੋਲਣ ਲੱਗਦੀ ਹੈ। ਜਿਹੜੀ ਜ਼ੁਬਾਨ ਕਦੀ ਬੋਲੀ ਨਹੀਂ, ਉਹ ਜ਼ੁਬਾਨ ਦੇ ਵਿੱਚ ਸ਼ਬਦ ਪ੍ਰਗਟ ਹੋ ਜਾਂਦੇ ਨੇ। ਇਹ ਹਵਾਵਾਂ ਹੀ ਹੁੰਦੀਆਂ ਨੇ। ਤੇ ਇਹ ਜਿਹੜੀ ਧੁਰ ਕੀ ਬਾਣੀ ਹੈ, ਇੱਕ ਐਸੀ ਹਵਾ ਹੈ ਜੋ ਗੂੰਗਿਆਂ ਨੂੰ ਬੋਲਣ ਲਾ ਦੇਗੀ ਤੇ ਐਸਾ ਬੋਲਣ ਲਾਏਗੀ, ਇਹ ਸ਼ਬਦ ਜਿਹੜੇ ਹੈ, ਇਹ ਸ਼ਬਦ ਬਾਰ-ਬਾਰ ਤੁਹਾਨੂੰ ਚੋਟ ਪਹੁੰਚਾਉਣਗੇ, ਤੁਹਾਡੇ ਅੰਦਰ ਆਵਾਜ਼ ਪਏਗੀ, ਹੁਣ ਤੂੰ ਬੋਲ, ਪਰਮਾਤਮਾ ਦੀ ਸ਼ਕਤੀ ਪ੍ਰਗਟ ਹੋ ਗਈ ਹੈ। ਇਸ ਦਾ ਤਕਰੀਬਨ ਇੱਕ ਸੌ ਉੱਨੀ ਵਾਰ ਜਾਪ ਕਰਨਾ ਹੈ ਪੌੜੀ ਦਾ, ਨਾਲ ਪੂਰਾ ਆਨੰਦ ਸਾਹਿਬ ਵੀ ਪੜ੍ਹਨਾ ਹੈ, ਫੇਰ ਸਫਲ ਹੈ। ਇੱਕ ਸੌ ਉੱਨੀ ਵਾਰ ਅੰਮ੍ਰਿਤ ਵੇਲੇ ਕਰੋ, ਬਾਰਾਂ ਤੋਂ ਦੋ ਕਰੋ, ਲਾਗੇ ਜਲ ਦਾ ਗਲਾਸ ਰੱਖੋ, ਇੱਕ ਜਗ੍ਹਾ ਤੇ ਬਹਿ ਕੇ ਕਰੋ, ਇੱਛਾ ਰੱਖ ਕੇ ਕਰੋ ਕਿ ਪਰਿਪੂਰਨ ਪਰਮਾਤਮਾ ਤੂੰ ਹੀ ਗੂੰਗਿਆਂ ਨੂੰ ਜ਼ੁਬਾਨ ਦੇਣ ਵਾਲਾ, ਕਿਰਪਾ ਕਰ, ਬਖਸ਼ਿਸ਼ ਕਰ ਸਾਡੇ ਤੇ ਵੀ। ਤੇ ਵੀਹ ਦਿਨ ਕਰੋ ਤਕਰੀਬਨ ਇਸ ਪੌੜੀ ਦਾ ਜਾਪ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਆ, ਗੂੰਗਿਆਂ ਨੂੰ ਬੋਲਣ ਲਾ ਦਿੰਦੀ ਹੈ, ਐਸੀ ਧੁਰ ਕੀ ਬਾਣੀ ਹੈ। ਮਨੁੱਖ ਸਰੀਰ ਦੀ ਤੰਦਰੁਸਤੀ ਲਈ ਦਰ-ਦਰ ਭਟਕਦਾ ਹੈ, ਡਾਕਟਰਾਂ ਦੇ ਕੋਲ ਜਾਂਦਾ, ਵੈਦਾਂ ਕੋਲ ਜਾਂਦਾ, ਹਕੀਮਾਂ ਦੇ ਕੋਲ ਜਾਂਦਾ, ਹੋਰ ਸਿਆਣਿਆਂ ਦੇ ਕੋਲ ਜਾਂਦਾ, ਨੇਚਰਪੈਥੀ ਵਰਤਦਾ, ਐਲੋਪੈਥੀ ਵਰਤਦਾ, ਹੋਮੋਪੈਥੀ ਵਰਤਦਾ, ਆਯੁਰਵੈਦਿਕ ਦੇ ਨਾਲ ਇਲਾਜ ਕਰਾਉਂਦਾ, ਪਰ ਸਰੀਰਕ ਤੰਦਰੁਸਤੀ ਨਹੀਂ ਮਿਲਦੀ। ਸਰੀਰਕ ਤੰਦਰੁਸਤੀ ਉਦੋਂ ਮਿਲਦੀ ਹੈ ਜਦ ਪੰਜੇ ਤੱਤਾਂ ਤੋਂ ਬਣਿਆ ਹੋਇਆ ਸਰੀਰ, ਪੰਜ ਤੱਤ ਜਦ ਇੱਕ ਸਾਰ ਕੰਮ ਕਰਦੇ ਨੇ, ਹਵਾ, ਪਾਣੀ, ਅਗਨੀ, ਆਕਾਸ਼ ਤੇ ਮਿੱਟੀ।
ਤੇ ਇਹਨਾਂ ਨੂੰ ਇੱਕਸਾਰ ਜੋ ਰੱਖਦੀ ਹੈ ਉਹ ਪਰਿਪੂਰਨ ਪਰਮਾਤਮਾ ਦੀ ਜੋਤ ਹੈ, ਜੋ ਹਿਰਦੇ ਚੱਕਰ ਦੇ ਵਿੱਚ ਬੈਠੀ ਹੈ, ਜੋ ਨਾਭ ਕਮਲ ਦੇ ਵਿੱਚ ਬੈਠੀ ਹੈ, ਜੋ ਸਾਰੇ ਸਰੀਰ ਦਾ ਸੰਚਾਲਨ ਕਰ ਰਹੀ ਹੈ। ਉਹ ਜੋਤ ਦੇ ਅੱਗੇ ਪੁਕਾਰ ਕਰੀਏ, ਉਹ ਜੋਤ ਨੂੰ ਜਗਾਈਏ ਤਾਂ ਸਰੀਰਕ ਤੰਦਰੁਸਤੀ ਮਿਲ ਜਾਏਗੀ। ਹੁਣ ਸਰੀਰਕ ਤੰਦਰੁਸਤੀ ਦਵਾ ਦੇਵੇਗੀ ਐਸੀ ਪਰਿਪੂਰਨ ਪਰਮਾਤਮਾ ਦੀ ਇਹ ਸਰੀਰ ਦੇ ਵਿੱਚ ਜੋਤ ਹੈ, ਬਸ ਉਹਨੂੰ ਪ੍ਰਗਟ ਕਰ ਦਈਏ, ਪੰਜੇ ਤੱਤ ਇੱਕਸਾਰ ਕੰਮ ਕਰਨੇ ਸ਼ੁਰੂ ਕਰ ਦਿੰਦੇ ਹੈ। ਜਦ ਪੰਜੇ ਤੱਤ ਇੱਕਸਾਰ ਕੰਮ ਕਰਨ, ਹਵਾ, ਪਾਣੀ, ਅਗਨੀ, ਜਲ, ਮਿੱਟੀ ਤੇ ਆਕਾਸ਼, ਤੇ ਫਿਰ ਸਰੀਰ ਤੰਦਰੁਸਤੀ ਹੋ ਜਾਂਦਾ ਹੈ, ਸਰੀਰ ਨੂੰ ਤੰਦਰੁਸਤੀ ਮਿਲ ਜਾਂਦੀ ਹੈ। ਤੇ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਤੇਤੀਵੀਂ ਪੌੜੀ ਦੇ ਵਿੱਚ, ਸਰੀਰ ਨੂੰ ਤੰਦਰੁਸਤੀ ਦਵਾ ਦੇਗੀ ਐਸੀ ਸ੍ਰੀ ਅਨੰਦ ਸਾਹਿਬ ਦੀ ਬਾਣੀ ਹੈ। ਇਹ ਸਰੀਰਾ ਮੇਰਿਆ ਹਰ ਤੁਮਹਿ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮਹਿ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੂਝਿਆ ਤਾਂ ਚਲਤ ਹੋਆ, ਚਲਤ ਨਦਰੀ ਆਇਆ। ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ। ਸਾਰੀ ਸ੍ਰਿਸ਼ਟੀ ਦਾ ਮੂਲ ਇਹੀ ਹੈ, ਸਾਰਿਆਂ 'ਚ ਪਰਿਪੂਰਨ ਪਰਮਾਤਮਾ ਦੀ ਜੋਤ ਹੈ। ਸ੍ਰਿਸ਼ਟੀ ਵੀ ਤਾਂ ਹੀ ਕੰਮ ਕਰ ਰਹੀ ਹੈ ਤੇ ਬੰਦਾ ਵੀ ਤਾਂ ਹੀ ਕੰਮ ਕਰ ਰਿਹਾ ਹੈ, ਕਿਉਂਕਿ ਉਸ ਪਰਮਾਤਮਾ ਨੇ ਜੋਤ ਟਿਕਾ ਦਿੱਤੀ ਹੈ। ਇੱਕ ਐਸੀ ਪਾਵਰ ਹੈ, ਕਹਿੰਦੇ ਨੇ ਕਿ ਨਿਊਕਲੀਅਰ ਪਾਵਰ, ਨਿਊਕਲੀਅਰ ਰਿਐਕਟਰ ਨੂੰ ਪਲੂਟੋਨੀਅਮ ਚਲਾਉਂਦਾ ਹੈ। ਹੋਰ ਕਈ ਪ੍ਰਕਾਰ ਦੇ ਐਸੇ ਰੇਡੀਏਸ਼ਨ ਵਾਲੇ ਪੱਥਰ ਨੇ ਜਿਹੜੇ ਊਰਜਾ ਦਿੰਦੇ ਨੇ। ਇਸੇ ਤਰ੍ਹਾਂ ਸਰੀਰ ਨੂੰ ਊਰਜਾ ਦੇਣ ਵਾਲੀ ਉਹ ਸ਼ਕਤੀ ਦਿਖਦੀ ਤਾਂ ਨਹੀਂ, ਪਰ ਉਸ ਨੂੰ ਜੋਤ ਆਖਿਆ ਗਿਆ। ਪਰਿਪੂਰਨ ਪਰਮਾਤਮਾ ਨੇ ਗੁਰਬਾਣੀ ਦੇ ਵਿੱਚ ਉਸ ਨੂੰ ਜੋਤ ਆਖਿਆ। ਤੇ ਸਰੀਰ ਨੂੰ ਤੰਦਰੁਸਤੀ ਉਦੋਂ ਮਿਲੇਗੀ ਜਦੋਂ ਜੋਤ ਪ੍ਰਗਟ ਹੋਏਗੀ। ਸਰੀਰਕ ਤੰਦਰੁਸਤੀ ਦੇ ਲਈ ਹੈ। ਇਸ ਦਾ ਤਕਰੀਬਨ ਇੱਕ ਸੌ ਇਕੱਤੀ ਵਾਰ ਜਾਪ ਕਰਨਾ ਇਸ ਪੌੜੀ ਦਾ, ਸਰੀਰਕ ਤੰਦਰੁਸਤੀ ਲਈ ਇੱਛਾ ਰੱਖ ਕੇ ਕਰਨਾ ਇੱਕ ਸੌ ਇਕੱਤੀ ਵਾਰ। ਚੌਦਾਂ ਦਿਨਾਂ 'ਚ ਕਰ ਲਓ ਇੱਕ ਸੌ ਇਕੱਤੀ ਵਾਰ। ਉਸੇ ਤਰ੍ਹਾਂ ਹੀ ਅੰਮ੍ਰਿਤ ਵੇਲੇ ਬਾਰਾਂ ਤੋਂ ਦੋ ਬੈਠੋ, ਇੱਛਾ ਰੱਖ ਕੇ ਕਰੋ, ਲਾਗੇ ਜਲ ਦਾ ਗਲਾਸ ਰੱਖੋ ਤੇ ਸਰੀਰ ਦੀ ਤੰਦਰੁਸਤੀ ਮਿਲੇਗੀ ਤੇ ਜੋਤ ਪ੍ਰਗਟ ਹੋਏਗੀ। ਜਦੋਂ ਜੋਤ ਪ੍ਰਗਟ ਹੋ ਗਈ ਤੇ ਫਿਰ ਸਰੀਰ ਦੀ ਤੰਦਰੁਸਤੀ ਮਿਲਣੀ ਤਾਂ ਲਾਜ਼ਮੀ ਹੈ। ਪੰਜੇ ਤੱਤ ਇੱਕਸਾਰ ਕੰਮ ਕਰਨਗੇ, ਹਵਾ, ਪਾਣੀ, ਅਗਨੀ, ਮਿੱਟੀ ਤੇ ਆਕਾਸ਼, ਪੰਜੇ ਤੱਤ ਇੱਕਸਾਰ ਕੰਮ ਕਰਨਗੇ। ਦੁਨੀਆ ਦੇ ਵਿੱਚ ਹਰ ਕਿਸੇ ਦੀਆਂ ਆਪਣੀਆਂ ਆਪਣੀਆਂ ਹਸਰਤਾਂ ਨੇ, ਇੱਛਾਵਾਂ ਨੇ।
ਕਈਆਂ ਦੀ ਹਸਰਤ ਹੁੰਦੀ ਹੈ ਮਹਿੰਗੀ ਗੱਡੀ ਹੋਵੇ, ਲਗਜ਼ਰੀ ਲਾਈਫ ਹੋਵੇ, ਐਸ਼ੋ ਆਰਾਮ ਦੀ ਜ਼ਿੰਦਗੀ ਹੋਵੇ, ਪਰ ਕਈਆਂ ਦੀ ਹਸਰਤ ਹੁੰਦੀ ਹੈ ਉਸ ਅਕਾਲ ਪੁਰਖ ਨੂੰ ਮਿਲਣ ਦੀ, ਉਸ ਖੁਦਾ ਦੇ ਦਰਸ਼ਨ ਕਰਨ ਦੀ। ਉਹ ਜਿਵੇਂ ਇੱਕ ਸ਼ਾਇਰ ਨੇ ਸ਼ਾਇਰ ਕਹਿੰਦਾ ਹੈ, ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ, ਅਬ ਉੱਠਤੇ ਨਹੀਂ ਹੈ ਹਾਥ ਮੇਰੇ ਇਸ ਦੁਆ ਕੇ ਬਾਅਦ। ਹੁਣ ਮੈਂ ਐਸੀ ਦੁਆ ਕੀਤੀ ਹੈ ਕਿ ਖੁਦਾ ਦੇ ਕੋਲੋਂ ਕੁਝ ਨਹੀਂ ਮੰਗਿਆ, ਸਿਰਫ ਖੁਦਾ ਨੂੰ ਮੰਗਿਆ। ਜਦ ਮੈਨੂੰ ਖੁਦਾ ਮਿਲ ਗਿਆ ਤੇ ਮੈਨੂੰ ਸਾਰਾ ਕੁਝ ਹੀ ਮਿਲ ਗਿਆ। ਮੇਰੇ ਮਨ ਦੇ ਵਿੱਚ ਚਾਅ ਪੈਦਾ ਹੋ ਗਿਆ ਹੈ। ਹੁਣ ਅਕਾਲ ਦੀ ਪ੍ਰਾਪਤੀ ਕਰਵਾ ਦੇਗੀ, ਅਕਾਲ ਪੁਰਖ ਦੇ ਦਰਸ਼ਨ ਕਰਵਾ ਦੇਗੀ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਕਰਾਏ, ਸੰਤਾਂ ਮਹਾਂਪੁਰਸ਼ਾਂ ਦੇ ਨਾਲ ਮੇਲ ਕਰਾ ਦੇਗੀ, ਐਸੀਆਂ ਰੂਹਾਂ ਦੇ ਨਾਲ ਮੇਲ ਕਰਾ ਦੇਗੀ ਜਿਹੜੀਆਂ ਰੂਹਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਆਂ ਹੋਈਆਂ। ਤੇ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਚੌਂਤੀਵੀਂ ਪੌੜੀ ਦੇ ਵਿੱਚ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ ਸੋਗ ਦੂਖ ਨਾ ਵਿਆਪੈ, ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਐਸਾ ਪ੍ਰਭੂ ਮਿਲ ਗਿਆ ਹੈ, ਸਾਰਾ ਕੁਝ ਉਹੀ ਕਰਨ ਵਾਲਾ ਹੈ, ਉਹੀ ਕਰਨ ਵਾਲਾ ਹੈ। ਜਦ ਪ੍ਰਭੂ ਨੂੰ ਪ੍ਰਭੂ ਤੋਂ ਹੀ ਮੰਗ ਲਿਆ ਤੇ ਫਿਰ ਪ੍ਰਭੂ ਹੀ ਸਾਰੇ ਕੰਮ ਕਰਦਾ ਹੈ। ਪ੍ਰਭੂ ਨੇ ਹੀ ਸ੍ਰਿਸ਼ਟੀ ਬਣਾਈ ਹੈ, ਪ੍ਰਭੂ ਨੇ ਹੀ ਛੱਤੀ ਪਦਾਰਥ ਬਣਾਏ ਨੇ, ਪ੍ਰਭੂ ਨੇ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਤੇ ਪ੍ਰਭੂ ਤੋਂ ਪ੍ਰਭੂ ਨੂੰ ਹੀ ਮੰਗਣਾ ਸੰਤਾਂ ਮਹਾਂਪੁਰਸ਼ਾਂ ਬ੍ਰਹਮ ਗਿਆਨੀਆਂ ਦਾ ਤੇ ਸਤਪੁਰਸ਼ਾਂ ਦਾ ਕੰਮ ਹੈ। ਉਹ ਪਦਾਰਥ ਥੋੜ੍ਹੀ ਮੰਗਦੇ ਨੇ, ਉਹ ਤੇ ਪ੍ਰਭੂ ਨੂੰ ਪ੍ਰਭੂ ਪ੍ਰਭੂ ਤੋਂ ਪ੍ਰਭੂ ਨੂੰ ਹੀ ਮੰਗਦੇ ਨੇ। ਅਸੀਂ ਕਿਸੇ ਵਕਤ ਕਹਿੰਦੇ ਹਾਂ, ਵੇਖਦੇ ਹਾਂ ਕਿ ਸੰਤਾਂ ਫਕੀਰਾਂ ਦੇ ਕੋਲ ਕੋਈ ਐਸ਼ੋ ਆਰਾਮ ਦੀ ਜ਼ਿੰਦਗੀ ਨਹੀਂ ਹੁੰਦੀ। ਅੱਜ ਕੱਲ੍ਹ ਭਾਵੇਂ ਸੰਤ ਮਹਾਂਪੁਰਸ਼ ਫਕੀਰ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਨੇ, ਪਰ ਉਸ ਵਕਤ ਦੇ ਸੰਤ ਮਹਾਂਪੁਰਸ਼ ਫਕੀਰ ਸਿਰਫ ਕੇਵਲ ਤਾਂ ਕੇਵਲ ਪਰਿਪੂਰਨ ਪਰਮਾਤਮਾ ਦੀ ਭਗਤੀ ਮੰਗਦੇ ਸੀ। ਪ੍ਰਭੂ ਤੋਂ ਪ੍ਰਭੂ ਨੂੰ ਹੀ ਮੰਗਦੇ ਸੀ, ਖੁਦਾ ਤੋਂ ਖੁਦਾ ਨੂੰ ਹੀ ਮੰਗਦੇ ਸੀ। ਹੁਣ ਉਸ ਖੁਦਾ ਦੀ ਪ੍ਰਾਪਤੀ ਦੇ ਲਈ, ਉਸ ਪ੍ਰਭੂ ਤੋਂ ਪ੍ਰਭੂ ਦੀ ਪ੍ਰਾਪਤੀ ਦੇ ਲਈ ਇਹ ਚੌਂਤੀਵੀਂ ਪੌੜੀ ਦਾ ਜਾਪ ਇੱਕ ਸੌ ਵੀਹ ਵਾਰ ਕਰਨਾ ਹੈ। ਇੱਕ ਸੌ ਵੀਹ ਵਾਰ ਤੇ ਤੀਹ ਦਿਨ ਕਰੋ, ਇੱਕ ਮਹੀਨਾ ਪੂਰਾ ਲਗਾਤਾਰ, ਜਾਂ ਚਾਲੀ ਦਿਨ ਵੀ ਕਰ ਸਕਦੇ ਜੇ। ਤੁਹਾਨੂੰ ਉਸ ਅਕਾਲ ਪੁਰਖ ਦੀ ਤੇ ਉਸ ਦੀਆਂ ਜਿਹੜੀਆਂ ਅਦੁੱਤੀ ਪਵਿੱਤਰ ਸ਼ਕਤੀਆਂ ਨੇ ਉਹਨਾਂ ਦੇ ਦਰਸ਼ਨ ਹੋਣਗੇ। ਇਸ ਦਾ ਜਾਪ ਰੱਖੋ ਚੌਂਤੀਵੀਂ ਪੌੜੀ ਦਾ, ਨਾਲ ਪੂਰਾ ਇੱਕ ਆਨੰਦ ਸਾਹਿਬ ਜ਼ਰੂਰ ਕਰਿਆ ਕਰੋ, ਫੇਰ ਹੀ ਸਫਲ ਹੈ ਇਹ ਪੂਰਾ ਆਨੰਦ ਸਾਹਿਬ, ਇਹ ਤੁਰ ਕੀ ਬਾਣੀ। ਉਹੀ ਅੰਮ੍ਰਿਤ ਵੇਲੇ ਕਰੋ ਬਾਰਾਂ ਤੋਂ ਦੋ। ਤੇ ਕਈ ਲੋਕ ਬਹੁਤ ਸਿਆਣੇ ਹੁੰਦੇ ਨੇ ਤੇ ਕਈ ਲੋਕ ਬੜੇ ਮੂਰਖ ਹੁੰਦੇ ਨੇ। ਮੂਰਖ ਲੋਕ ਬਾਰ-ਬਾਰ ਬਹਿਸ ਕਰਦੇ ਨੇ। ਮਹਾਰਾਜ ਵੀ ਲਿਖਦੇ ਆ, ਮੂਰਖੇ ਨਾਲ ਨਾ ਲੂਝੀਐ।
ਪੈਸੇ ਦੇ ਨਸ਼ੇ ਦੇ ਵਿੱਚ ਲੋਕ ਲੋਕਾਂ ਦੇ ਅੰਦਾਜ਼ੇ ਕਰਮ ਬਦਲ ਜਾਂਦੇ ਨੇ, ਲੋਕਾਂ ਦਾ ਖਾਣ ਪਾਣ, ਪਹਿਰਾਣ, ਬੋਲ ਚਾਲਣ ਦਾ ਤਰੀਕਾ ਬਦਲ ਜਾਂਦਾ ਹੈ। ਜਿਹੜਾ ਪਹਿਲਾਂ ਤਾਂ ਬੜਾ ਸੱਜਣ ਹੁੰਦਾ ਹੈ, ਉਹ ਬਾਅਦ ਵਿੱਚ ਸੱਜਣ ਸੱਜਣਤਾਈ ਦੇ ਵਿੱਚ ਫਰਕ ਪੈ ਜਾਂਦਾ। ਫਰਕ ਕੌਣ ਪਾਉਂਦਾ ਹੈ? ਮਾਇਆ, ਪੈਸਾ, ਦੌਲਤ, ਸ਼ੋਹਰਤ, ਐਸ਼ੋ ਆਰਾਮ। ਹੁਣ ਜਿਨ੍ਹਾਂ ਦੇ ਸਿਰ ਦੇ ਉੱਤੇ ਬੜਾ ਹੀ ਧਨ ਦਾ ਗੁਮਾਨ ਹੈ, ਜੋ ਪੈਸੇ ਦੇ ਨਸ਼ੇ ਦੇ ਵਿੱਚ ਮੂਰਖ ਬਣ ਗਏ ਨੇ, ਇਹ ਮੂਰਖਾਂ ਨੂੰ ਗਿਆਨੀ ਬਣਾ ਦਿੰਦੀ ਹੈ। ਮੂਰਖਾਂ ਨੂੰ ਇਹ ਯਾਦ ਕਰਾਉਂਦੀ ਹੈ ਕਿ ਹੈ ਮੂਰਖ, ਤੂੰ ਆਪਣੇ ਆਪ ਨੂੰ ਰੱਬ ਬਣੀ ਬੈਠਾ, ਪਰ ਤੂੰ ਰੱਬ ਨਹੀਂ ਹੈ। ਪਰਿਪੂਰਨ ਪਰਮਾਤਮਾ ਹੀ ਪਰਮੇਸ਼ਰ ਹੈ ਜਿਹਨੇ ਤੈਨੂੰ ਬਣਾਇਆ। ਹੁਣ ਮੂਰਖਾਂ ਨੂੰ ਗਿਆਨੀ ਬਣਾ ਦੇਗੀ, ਐਸੀ ਧੁਰ ਕੀ ਬਾਣੀ ਆ ਗਈ ਹੈ, ਜਿੰਨਾ ਮਰਜ਼ੀ ਕੋਈ ਵੱਡਾ ਮੂਰਖ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਪੈਂਤੀਵੀਂ ਪੌੜੀ ਦੇ ਵਿੱਚ, ਸਿਆਣਪਾਂ ਆ ਜਾਣਗੀਆਂ, ਕਿੱਥੋਂ ਗਿਆਨ ਆਏਗਾ ਪਤਾ ਹੀ ਨਹੀਂ ਲੱਗੇਗਾ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਇਹ ਲਾਹਨਤਾਂ ਪਾ ਰਹੇ ਨੇ ਮਹਾਰਾਜ ਇਹਦੇ ਵਿੱਚ। ਇਹਦੇ ਵਿੱਚ ਇਹ ਵੀ ਹੈ, ਪੈਂਤੀਵੀਂ ਪੌੜੀ ਦੇ ਵਿੱਚ ਮਹਾਰਾਜ ਉਹਨਾਂ ਮੂਰਖਾਂ ਨੂੰ ਲਾਹਨਤਾਂ ਪਾ ਰਹੇ ਨੇ ਜਿਹੜੇ ਮੂਰਖ ਪਰਿਪੂਰਨ ਪਰਮਾਤਮਾ ਦੀ ਹੋਂਦ ਨੂੰ ਭੁੱਲ ਜਾਂਦੇ ਨੇ, ਜਿਹੜੇ ਭੁਲਾ ਬੈਠੇ ਨੇ। ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਤਾਂ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਮਹਾਰਾਜ ਕਹਿੰਦੇ ਨੇ ਉਹੀ ਸਰੀਰ ਪ੍ਰਵਾਨ ਹੋਣਗੇ ਜਿਨ੍ਹਾਂ ਨੇ ਇਸ ਪਰਿਪੂਰਨ ਪਰਮਾਤਮਾ ਦੇ ਨਾਮ ਦੇ ਵਿੱਚ ਆਪਣਾ ਚਿੱਤ ਟਿਕਾ ਦਿੱਤਾ। ਚਿੱਤ ਕਹਿੰਦੇ ਨੇ ਮਨ ਨੂੰ। ਜਦ ਮਨ ਹੀ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਲੱਗ ਗਿਆ ਤਾਂ ਫਿਰ ਪ੍ਰਵਾਨ ਹੋ ਜਾਂਦਾ ਹੈ। ਬੰਦਾ ਵੀ ਪ੍ਰਵਾਨ ਹੈ। ਜਦ ਬੰਦਾ ਹੀ ਪ੍ਰਵਾਨ ਹੋ ਗਿਆ ਤਾਂ ਤਮਾਮ ਦੁਨੀਆ ਦੇ ਦਾ ਗਿਆਨ ਬੰਦੇ ਦੀ ਝੋਲੀ ਪੈ ਜਾਂਦਾ ਹੈ ਤੇ ਬੰਦਾ ਮੂਰਖ ਤੋਂ ਗਿਆਨੀ ਬਣ ਜਾਂਦਾ ਹੈ। ਇਸ ਦਾ ਤਕਰੀਬਨ ਇੱਕ ਸੌ ਛੱਤੀ ਵਾਰ ਜਾਪ ਕਰੋ, ਉੱਨੀ ਦਿਨ ਕਰ ਲਓ, ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਏਗੀ। ਉਹ ਅਦੁੱਤੀ ਗਿਆਨ ਹੋਏਗਾ, ਕਿਤਾਬਾਂ ਵਾਲਾ ਨਹੀਂ। ਠੀਕ ਆ, ਗ੍ਰੰਥ ਪੜ੍ਹਨੇ ਪੈਂਦੇ ਆ, ਪਰ ਕਿਸੇ ਵਕਤ ਅਦੁੱਤੀ ਗਿਆਨ ਦੀ ਵੀ ਪ੍ਰਾਪਤੀ ਹੁੰਦੀ ਹੈ। ਤੇ ਪੂਰਾ ਆਨੰਦ ਸਾਹਿਬ ਇਹਦੇ ਨਾਲ ਪੜ੍ਹਨਾ, ਇਸ ਪੌੜੀ ਦੇ ਨਾਲ ਪੂਰਾ ਆਨੰਦ ਸਾਹਿਬ ਪੜ੍ਹੀਏ, ਅੰਮ੍ਰਿਤ ਵੇਲੇ ਕਰੀਏ, ਬਾਰਾਂ ਤੋਂ ਦੋ ਕਰੀਏ, ਤਾਂ ਉਸ ਪਰਿਪੂਰਨ ਪਰਮਾਤਮਾ ਦੇ ਖਜ਼ਾਨਿਆਂ ਦਾ ਆਨੰਦ ਪ੍ਰਾਪਤ ਕਰ ਸਕੀਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ।
ਆਨੰਦ ਸਾਹਿਬ ਦੇ ਨਾਲ ਜੁੜ ਕੇ ਜੁੜੀਏ। ਅੱਜ ਪੈਂਤੀ ਪੌੜੀਆਂ ਦੀ ਸਮਾਪਤੀ ਹੈ, ਇੱਥੇ ਹੀ ਪੰਜ ਪੌੜੀਆਂ ਹੋਰ ਰਹਿ ਗਈਆਂ। ਅੱਜ ਤੁਸੀਂ ਇੰਨਾ ਆਨੰਦ ਮਾਣੋ, ਗੁਰੂ ਬਾਬਾ ਜੀ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੁਹਾਡੇ ਲਈ ਬਹੁਤ ਮਿਹਨਤ ਬਹੁਤ ਲੱਗਦੀ ਹੈ ਵੀਡੀਓ ਬਣਾਉਣ ਦੇ ਲਈ। ਸੋ ਇਸ ਵਾਸਤੇ ਕਹਿ ਰਿਹਾ, ਇਹੀ ਇੱਕ ਸਾਧਨ ਹੈ ਜਿਹਦੇ, ਕਿਉਂਕਿ ਅਸੀਂ ਸਾਰੀ ਜ਼ਿੰਦਗੀ ਇਸੇ ਸ਼ਬਦ ਦੇ ਲੇਖੇ ਲਾ ਦਿੱਤੀ ਹੈ ਕਿ ਕਈਆਂ ਦਾ ਭਲਾ ਹੋ ਸਕੇ, ਭਲਾ ਹੋ ਜਾਵੇ ਸਾਰਿਆਂ ਦਾ। ਅਸੀਂ ਭਲਾ ਹੀ ਕਰਨ ਆਏ ਹਾਂ ਅਤੇ ਭਲਾ ਹੀ ਕਰਦੇ ਰਹਿਣਾ, ਭਲਾ ਭਲਾ ਅਸੀਂ ਭਲਾ ਹੀ ਕਰਨਾ। ਅਤੇ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।